ਹਨੂਮਾਨ ਜੀ ਦਾ ਝੰਡਾ ਲੱਗਿਆ ਹੋਇਆ, ਨਾਲ ਕੇਸਰੀ ਨਿਸ਼ਾਨ ਹੈ। ਇਧਰਲੇ ਪਾਸੇ ਇਸਲਾਮ ਜਿੰਦਾਬਾਦ ਦਾ ਝੰਡਾ ਲੱਗਿਆ ਹੋਇਆ ਤੇ ਫਿਰ ਕੇਸਰੀ ਨਿਸ਼ਾਨ ਹੈ।
ਮੀਡੀਆ ਵਿੱਚ ਦੱਸ- ਦਿਖਾਇਆ ਜਾਂਦਾ ਸੀ ਕਿ ਰਾਜਸਥਾਨ ਵਾਲੇ ਵੀਰ ਪਾਣੀ ਤਾਂ ਸਾਥੋਂ ਮੰਗ ਲੈਂਦੇ, ਸਾਡੇ ਨਾਲ ਖੜਦੇ ਨਹੀਂ ਮੋਢੇ ਨਾਲ ਮੋਢਾ ਜੋੜ ਕੇ। ਅਸੀਂ ਬਾਈ ਜੀ ਇਹੀ ਦਿਖਾਉਣ ਖਾਤਰ ਪੰਜਾਬ ਆਏ ਹਾਂ ਕਿ ਰਾਜਸਥਾਨ ਬਿਲਕੁਲ ਪੰਜਾਬ ਦੇ ਨਾਲ ਹੈ। ਜਿੱਥੇ ਸਾਨੂੰ ਲੈ ਕੇ ਚੱਲੋਗੇ ਅਸੀਂ ਤੁਹਾਡੇ ਨਾਲ ਹੈ। ਜੇ ਤੁਹਾਡੇ ਖਾਤਰ ਸਾਨੂੰ ਮਰਨਾ ਪਿਆ, ਅਸੀਂ ਤੁਹਾਡੇ ਨਾਲ ਰਹਿ ਕੇ ਮਰਾਂਗੇ ਜੀ। ਸਾਡਾ ਪਿੰਡ ਹਨੂਮਾਨਗੜ੍ਹ ਤੋਂ ਪੰਦਰਾਂ ਕਿਲੋਮੀਟਰ ਅੱਗੇ ਸਲੇਮਗੜ੍ਹ ਮਸਾਣੀ ਪਿੰਡ ਹੈ ਜੀ। ਸਾਡੇ ਉੱਥੇ ਸਾਰੇ ਧਰਮ ਹੈ ਜੀ, ਹਿੰਦੂ, ਮੁਸਲਿਮ ਤੇ ਸਿੱਖ ਜੀ। ਪੂਰੇ ਸਾਰੇ ਧਰਮਾਂ ਨੇ ਰਲ ਕੇ ਆਪਣੇ ਹੜ੍ਹ ਪੀੜਤਾਂ ਖਾਤਰ ਪੂਰਾ ਰਾਸ਼ਨ ਇਕੱਠਾ ਕੀਤਾ ਜੀ ਪੂਰੇ ਪਿੰਡ ਚੋਂ।
ਤਕਬੀਰ, ਬੋਲੇ ਸੋ ਨਿਹਾਲ।
ਅਸੀਂ ਹਰ ਘਰ ਘਰ ਜਾ ਕੇ ਚੰਦਾ ਇਕੱਠਾ ਕਰਕੇ ਸ਼ੌਕ ਕਰਿਆ ਸਾਰਿਆਂ ਦਾ, ਚੰਦਾ ਇਕੱਠਾ ਕਰਕੇ ਅੱਜ ਪੰਜਾਬ ਦੇ ਨਾਲ ਖੜ੍ਹੇ ਹਾਂ। ਪੰਜਾਬ 'ਚ ਮੁਸੀਬਤ ਆਈ ਹੈ, ਅਸੀਂ ਭਰਾ ਉਹਨਾਂ ਦੇ ਨਾਲ ਹੈਗੇ ਹਾਂ ਜੀ।
ਹੁਣ ਜਾਤ ਧਰਮ ਦੀ ਗੱਲ ਨਹੀਂ ਰਹੀ ਇੱਥੇ।
ਨਹੀਂ ਜੀ, ਜੀ ਨਹੀਂ, ਬਿਲਕੁਲ ਜੀ ਨਹੀਂ।
ਹਿੰਦੂ ਵੀਰਾਂ ਨੇ ਸਾਡੇ ਨਾਲ ਪੂਰਾ ਸਹਿਯੋਗ ਦਿੱਤਾ ਜੀ। ਸਾਡੇ ਪਿੰਡ ਚੋਂ ਇੱਕ ਇੱਕ ਘਰੇ ਜਾ ਕੇ, ਮੁਸਲਮਾਨ ਵੀਰਾਂ ਦੇ ਘਰੇ ਜਾ ਕੇ, ਸਿੱਖਾਂ ਦੇ ਘਰੇ ਜਾ ਕੇ, ਹਿੰਦੂਆਂ ਦੇ ਘਰੇ ਜਾ ਕੇ ਸਾਰਾ ਰਸਦ ਇਕੱਠੀ ਕਰਾਈ ਹੈ ਜੀ। ਇੱਕ ਟਰਾਲੀ ਵਿੱਚ ਜੀ ਪਸ਼ੂਆਂ ਖਾਤਰ ਚਾਰਾ ਹੈ, ਦੂਜੀ ਟਰਾਲੀ ਵਿੱਚ ਹੈ ਜੀ ਰਾ- ਰਾਸ਼ਨ ਹੈ ਜੀ, ਸੁੱਕਾ ਰਾਸ਼ਨ ਹੈ, ਮਗਰਲੀ ਟਰਾਲੀ ਵਿੱਚ ਨਿਰਾ ਆਟਾ ਹੈ ਜੀ। ਪੂਰੇ ਆਟੇ ਦੀ ਟਰਾਲੀ ਭਰ ਕੇ ਲਿਆਏ। ਜਦੋਂ ਹੜ੍ਹਾਂ ਦਾ ਪਾਣੀ ਘਟੂਗਾ ਅਸੀਂ ਡੀਜ਼ਲ ਵੀ ਲੈ ਕੇ ਆਵਾਂਗੇ ਜੀ। ਇੱਥੇ ਪੰਜਾਬ ਦੇ ਨਾਲ ਤਨ ਮਨ ਧਨ ਦੇ ਨਾਲ ਖੜੇ ਹਾਂ ਜੀ ਬਿਲਕੁਲ। ਸਾਡੇ ਤੋਂ ਘੱਟ ਤੋਂ ਘੱਟ ਦੋ ਹਜ਼ਾਰ ਲੀਟਰ ਡੀਜ਼ਲ ਅਸੀਂ ਦੇ ਕੇ ਜਾਣੇ ਪੰਜਾਬ 'ਚ।
ਮੀਡੀਆ ਮਤਲਬ ਇਹ ਸ਼ੋਅ ਕਰਦਾ ਰਹਿੰਦਾ ਜੀ ਇਹ ਹਿੰਦੂ ਹੈ, ਮੁਸਲਮਾਨ ਆ, ਉਹ ਹੈ, ਅਸਲ ਜ਼ਮੀਨ ਤੇ ਉਹ ਚੀਜ਼ ਹੈ
ਨਹੀਂ ਜੀ, ਉਹ ਨਹੀਂ, ਉਹ ਨਹੀਂ। ਮੀਡੀਆ ਤਾਂ ਦੇਖੋ ਆਪਦੇ ਪਟਾਕੇ ਮਾਰਦਾ ਹੀ ਰਹਿੰਦਾ ਹੈ, ਹੈ ਨਾ?
ਹੂੰ ਪਰ ਅਸਲ ਜ਼ਮੀਨ ਤੇ ਉਹ ਗੱਲ ਹੈ।
ਨਹੀਂ, ਉਹ ਹੈ ਨਹੀਂ ਗੇ ਜੀ।
ਪੰਜਾਬ ਦਾ ਹੜ੍ਹ ਜਿੱਥੇ ਵੱਡਾ ਨੁਕਸਾਨ ਕਰਕੇ ਗਏ ਹੈ, ਉੱਥੇ ਦੂਜੇ ਪਾਸੇ ਇੱਕ ਬਹੁਤ ਵੱਡਾ ਫਾਇਦਾ ਵੀ ਕਰਕੇ ਗਏ ਹੈ ਕਿ ਪੰਜਾਬ ਵਿੱਚ ਆਏ ਹੜ੍ਹਾਂ ਨੇ ਸਾਰਿਆਂ ਜਾਤਾਂ, ਧਰਮਾਂ, ਮਜ਼ਹਬਾਂ, ਸਟੇਟਾਂ ਦੀਆਂ ਹੱਦਾਂ ਤੋੜ ਦਿੱਤੀਆਂ। ਅੱਜ ਹਨੂਮਾਨਗੜ੍ਹ ਰਾਜਸਥਾਨ ਤੋਂ ਵੀਰ ਆਏ ਆ। ਮੈਂ ਦੋ ਟਰਾਲੀਆਂ ਪਿੱਛੋਂ ਆ ਰਿਹਾ ਸੀ, ਇਹਨਾਂ ਦੇ ਦੇਖ ਰਿਹਾ ਸੀ, ਕਾਫੀ ਸਮਾਨ ਲੈ ਕੇ ਆਏ ਆ, ਪਰ ਉਹਨਾਂ ਸਮਾਨਾਂ ਨਾਲੋਂ ਵੱਧ ਜਿਹੜਾ ਕੁਝ ਇਹ ਲੈ ਕੇ ਆਪਦੇ ਟਰੈਕਟਰਾਂ ਤੇ ਆਏ ਆ, ਉਹ ਹੈ ਭਾਈਚਾਰਕ ਸਾਂਝ। ਇਹ ਇਹ ਸਾਰੇ ਵੀਰ ਲਗਭਗ ਸਾਰੇ ਧਰਮਾਂ ਦੇ ਆ ਤੇ ਇਹਨਾਂ ਦੇ ਜਿਹੜੇ ਟਰੈਕਟਰ ਟਰਾਲੀਆਂ ਉਹ ਵੀ ਇਹੀ ਸੁਨੇਹੇ ਸੁਨੇਹੇ ਦਿੰਦੇ ਆ। ਆਹ ਤੁਸੀਂ ਦੇਖ ਰਹੇ ਹੋ, ਇਹ ਭਗਵਾਨ ਜਿਹੜੇ ਆ ਹਨੂਮਾਨ ਜੀ ਦਾ ਝੰਡਾ ਲੱਗਿਆ ਹੋਇਆ, ਨਾਲ ਕੇਸਰੀ ਨਿਸ਼ਾਨ ਹੈ। ਇਧਰਲੇ ਪਾਸੇ ਇਸਲਾਮ ਜਿੰਦਾਬਾਦ ਦਾ ਝੰਡਾ ਲੱਗਿਆ ਹੋਇਆ ਤੇ ਫਿਰ ਕੇਸਰੀ ਨਿਸ਼ਾਨ ਹੈ। ਮਤਲਬ ਤਿੰਨੇ ਧਰਮਾਂ ਦਾ ਜੋ ਸਾਡਾ ਭਾਰਤ ਦੇਸ਼ ਹੈ, ਜੋ ਸਾਡੇ ਪੰਜਾਬ ਦੇ ਲੋਕ ਹੈ ਜਿਹੜੇ ਇੱਕ ਦੂਜੇ ਨੂੰ ਪਿਆਰ ਕਰਦੇ, ਉਸੇ ਤਰੀਕੇ ਦੇ ਨਾਲ ਰਾਜਸਥਾਨ ਤੋਂ ਵੀਰ ਜਿਹੜਾ ਇਹ ਸੁਨੇਹਾ ਲੈ ਕੇ ਆਇਆ, ਕਮਾਲ ਦਾ। ਝੰਡਾ ਇਸਲਾਮ ਦਾ ਵੀ, ਝੰਡਾ ਬਜਰੰਗ ਬਲੀ ਦਾ ਵੀ ਤੇ ਝੰਡਾ ਖਾਲਸੇ ਦਾ ਵੀ। ਇਹ ਤਿੰਨੋਂ ਝੰਡੇ, ਤਿੰਨੋਂ ਹੀ ਝੰਡਿਆਂ ਦੇ ਕਰਕੇ ਜਿਹੜਾ ਸਾਡਾ ਪੂਰਾ ਦੇਸ਼ ਬਣਦਾ ਹੈ, ਗੁਲਦਸਤਾ ਹੈ। ਬੇਸ਼ੱਕ ਇੱਥੇ ਵੰਡੀਆਂ ਪਾਉਣ ਲਈ ਬੜੇ ਲੋਕਾਂ ਦਾ ਜ਼ੋਰ ਲੱਗਿਆ ਹੋਇਆ ਹੈ। ਬੇਸ਼ੱਕ ਲੋਕ ਬੜੇ ਵਿੱਚ ਆਪਦੇ ਸ਼ੋਸ਼ੇ ਛੱਡ ਰਹੇ ਹੈ, ਪਰ ਉਹਨਾਂ ਸਾਰੀਆਂ ਚੀਜ਼ਾਂ ਨੂੰ ਪਾਸੇ ਕਰਦਾ ਇਹ ਹੈ। ਬਾਈਆਂ ਨਾਲ ਗੱਲਬਾਤ ਵੀ ਕਰਦੇ ਆ। ਸਭ ਤੋਂ ਪਹਿਲਾਂ ਬਾਈ ਜੀ, ਕਿਹੜਾ ਪਿੰਡ ਆਪਣਾ ਖਾਸ, ਹਨੂੰਮਾਨਗੜ੍ਹ ਤੋਂ ਜਾਂ ਆਸੇ-ਪਾਸੇ?
ਨਹੀਂ ਬਾਈ ਜੀ, ਸਾਡਾ ਪਿੰਡ ਹਨੂੰਮਾਨਗੜ੍ਹ ਤੋਂ ਪੰਦਰਾਂ ਕਿਲੋਮੀਟਰ ਅੱਗੇ ਸਲੇਮਗੜ੍ਹ ਮਸਾਣੀ ਪਿੰਡ ਹੈ ਜੀ।
ਹੂੰ
ਸਾਡੇ ਉੱਥੇ ਸਾਰੇ ਧਰਮ ਹੈ ਜੀ, ਹਿੰਦੂ, ਮੁਸਲਿਮ ਤੇ ਸਿੱਖ ਜੀ।
ਹੂੰ
ਪੂਰੇ ਸਾਰੇ ਧਰਮਾਂ ਨੇ ਰਲ ਕੇ ਆਪਣੇ ਹੜ੍ਹ ਪੀੜਤਾਂ ਖਾਤਰ ਪੂਰਾ ਰਾਸ਼ਨ ਇਕੱਠਾ ਕੀਤਾ ਜੀ। ਪੂਰੇ ਪਿੰਡ ਚੋਂ ਸਾਰੇ ਪਿੰਡ ਦਾ ਸਹਿਯੋਗ ਦੇ ਨਾਲ ਅਸੀਂ ਆਹ ਦੋ ਟਰਾਲੀਆਂ ਰਾਸ਼ਨ ਦੀਆਂ ਲੈ ਕੇ ਆਏ ਜੀ। ਇੱਕ ਟਰਾਲੀ ਵਿੱਚ ਜੀ ਪਸ਼ੂਆਂ ਖਾਤਰ ਚਾਰਾ ਹੈ, ਦੂਜੀ ਟਰਾਲੀ ਵਿੱਚ ਹੈ ਜੀ ਰਾਸ਼ਨ ਹੈ ਜੀ, ਸੁੱਕਾ ਰਾਸ਼ਨ ਹੈ, ਮਗਰਲੀ ਟਰਾਲੀ ਵਿੱਚ ਨਿਰਾ ਆਟਾ ਹੈ ਜੀ।
ਹੂੰ
ਪੂਰੇ ਆਟੇ ਦੀ ਟਰਾਲੀ ਭਰ ਕੇ ਲਿਆਏ। ਸਾਡੇ ਭਰਾ ਜੀ ਇੱਥੇ ਡੁੱਬ ਰਹੇ ਸੀਗੇ। ਸਾਨੂੰ ਜੋ ਪਤਾ ਲੱਗਿਆ ਵੀ ਸਾਡੇ ਭਰਾ ਡੁੱਬ ਰਹੇ ਆ, ਤੇ ਕੁਝ ਮੀਡੀਆ ਵਿੱਚ ਦਿਖਾਇਆ ਜਾਂਦਾ ਸੀ ਕਿ ਰਾਜਸਥਾਨ ਵਾਲੇ ਵੀਰ ਪਾਣੀ ਤਾਂ ਸਾਥੋਂ ਮੰਗ ਲੈਂਦੇ, ਸਾਡੇ ਨਾਲ ਖੜਦੇ ਨਹੀਂ ਮੋਢੇ ਨਾਲ ਮੋਢਾ ਜੋੜ ਕੇ। ਅਸੀਂ ਬਾਈ ਜੀ ਇਹੀ ਦਿਖਾਉਣ ਖਾਤਰ ਪੰਜਾਬ ਆਏ ਹਾਂ ਕਿ ਰਾਜਸਥਾਨ ਬਿਲਕੁਲ ਪੰਜਾਬ ਦੇ ਨਾਲ ਹੈ। ਜਿੱਥੇ ਸਾਨੂੰ ਲੈ ਕੇ ਚੱਲੋਗੇ ਅਸੀਂ ਤੁਹਾਡੇ ਨਾਲ ਹੈ। ਜੇ ਤੁਹਾਡੇ ਖਾਤਰ ਸਾਨੂੰ ਮਰਨਾ ਪਿਆ, ਅਸੀਂ ਤੁਹਾਡੇ ਨਾਲ ਰਹਿ ਕੇ ਮਰਾਂਗੇ ਜੀ।
ਮਤਲਬ ਇੰਨੀ ਭਾਵਨਾ ਅੰਦਰ ਹੈ ਹੈ ਮਤਲਬ ਉੱਥੋਂ ਦੇ ਲੋਕਾਂ, ਤੁਸੀਂ ਉੱਥੋਂ ਲੈ ਕੇ ਆਏ ਹੋ, ਜਦੋਂ ਤੁਸੀਂ ਰਸਦ ਇਕੱਠੀ ਕਰ ਰਹੇ ਸੀ, ਲੋਕਾਂ ਨੂੰ ਕਹਿ ਰਹੇ ਸੀ, ਲੋਕਾਂ ਦੇ ਅੰਦਰ ਦੀਆਂ ਕੀ ਭਾਵਨਾਵਾਂ ਸੀ?
ਲੋਕਾਂ ਦੀਆਂ ਅੰਦਰ ਦੀਆਂ ਭਾਵਨਾਵਾਂ ਸੀ ਜੀ, ਆਪਣੇ ਪੰਜਾਬੀ ਵੀਰ ਜਿਹੜੇ ਉੱਥੇ ਡੁੱਬ ਰਹੇ ਆ, ਸਾਨੂੰ ਤਾਂ ਕਿਉਂਕਿ ਜੀ ਇੱਥੋਂ ਰਾਜਸਥਾਨ ਨੂੰ ਪਾਣੀ ਇੱਥੋਂ ਜਾਂਦਾ ਜੀ, ਹਰੀਕਿਆਂ ਤੋਂ, ਹਰੀਕਿਆਂ ਤੋਂ ਰਾਜਸਥਾਨ ਕਨਾਲ ਜਾਂਦੀ ਹੈ, ਸਾਡੇ ਉਸੇ ਪਾਣੀ ਲੱਗਦਾ ਜੀ। ਅਸੀਂ ਤਾਂ ਇਹ ਸੋਚ ਕੇ ਲਿਆਏ ਆ ਵੀ ਜੇ ਅਸੀਂ ਸਾਡੇ ਪਾਣੀ ਨਾ ਆਵੇ ਤੇ ਸਾਡੇ ਅਨਾਜ ਕੀ ਕੰਮ ਦਾ, ਤੇ ਨਾ ਸਾਡੇ ਅਨਾਜ ਹੋਵੇ ਜੀ।
ਹਾਂ
ਠੀਕ ਹੈ, ਅਸੀਂ ਤਾਂ ਪਾਣੀ ਨੂੰ ਦੇਖ ਕੇ ਪੰਜਾਬ ਨੇ ਸਾਨੂੰ ਪਾਣੀ ਦਿੱਤਾ, ਵੀਰਾਂ ਖਾਤਰ ਅਸੀਂ ਆਏ ਹਾਂ ਜੀ।
ਹਾਂ
ਪੰਜਾਬ 'ਚ ਡੁੱਬ ਰਹੇ ਆ ਵੀਰ ਸਾਡੇ, ਉਹਨਾਂ ਖਾਤਰ ਆਏ ਹਾਂ।
ਹੂੰ ਤੇ ਆਹ ਝੰਡੇ ਮਤਲਬ ਤੁਹਾਡੇ ਤੇ ਜਿਹੜੇ ਹਨੂਮਾਨ ਜੀ ਦਾ ਝੰਡਾ ਵੀ, ਖਾਲਸੇ ਦਾ ਝੰਡਾ ਵੀ ਤੇ ਨਾਲ ਹੀ ਇਸਲਾਮ ਦਾ ਝੰਡਾ ਵੀ, ਇਹ ਤਿੰਨੇ ਝੰਡੇ ਕੀ ਸੰਕੇਤ ਦਿੰਦੇ ਆ?
ਸਾਡੇ ਪਿੰਡ ਜੀ ਤਿੰਨੇ ਬਰਾਦਰੀਆਂ ਜੀ, ਠੀਕ ਹੈ, ਸਾਰੇ ਸਾਡੇ ਹਿੰਦੂ ਵੀਰਾਂ ਨੇ ਸਾਡੇ ਨਾਲ ਪੂਰਾ ਸਹਿਯੋਗ ਦਿੱਤਾ ਜੀ।
ਹਾਂ ਹਾਂ
ਸਾਡੇ ਪਿੰਡ ਚੋਂ ਇੱਕ ਇੱਕ ਘਰੇ ਜਾ ਕੇ, ਮੁਸਲਮਾਨ ਵੀਰਾਂ ਦੇ ਘਰੇ ਜਾ ਕੇ, ਸਿੱਖਾਂ ਦੇ ਘਰੇ ਜਾ ਕੇ, ਹਿੰਦੂਆਂ ਦੇ ਘਰੇ ਜਾ ਕੇ ਸਾਰਾ ਰਸਤ ਇਕੱਠੀ ਕਰਾਈ ਹੈ ਜੀ। ਉਹ ਸਾਡੇ ਹਿੰਦੂ ਵੀਰ ਹੈ, ਉਹ ਥੋੜ੍ਹਾ ਕਾਰਨ ਵੰਸ਼ ਸਾਡੇ ਨਾਲ ਨਹੀਂ ਆ ਸਕੇ, ਉਹ ਪਿੱਛੇ ਆ ਰਹੇ ਸਾਡੇ ਨਾਲ।
ਹਾਂ
ਸਾਡਾ ਪਿੰਡ ਤੋਂ ਹੈ ਜੀ ਕਰਨੀ ਸਿੰਘ ਸ਼ੇਖਾਵਤ, ਉਹ ਸਾਡੇ ਨਾਲ, ਉਹ ਵੀਰ ਦਾ ਬਹੁਤ ਜ਼ਿਆਦਾ ਯੋਗਦਾਨ ਹੈ ਜੀ ਸਾਡੇ ਨਾਲ।
ਹਾਂ ਹੂੰ
ਪੂਰੇ ਪਿੰਡ ਦੇ ਵਿੱਚ ਉਹਨੇ ਪੂਰਾ ਜ਼ੋਰ ਲਾਤਾ ਜੀ, ਪੂਰਾ ਅੱਡੀ ਚੋਟੀ ਦਾ ਜ਼ੋਰ ਲਾਤਾ।
ਹਾਂ
ਜਿਹੜੇ ਕਹਿੰਦੇ ਜੀ ਹਿੰਦੂ ਆ, ਹਿੰਦੁਸਤਾਨ ਹੈ ਜੀ, ਇਹ ਖਾਲਿਸਤਾਨ ਹੈ ਜੀ, ਇਹ ਫਲਾਨਾ ਹੈ ਜੀ, ਢੌਂਕਾ ਜੀ, ਸਾਡੇ ਕੋਈ ਖਾਲਿਸਤਾਨ ਨਹੀਂ ਜੀ, ਕੋਈ ਹਿੰਦੁਸਤਾਨ ਨਹੀਂ, ਕੋਈ ਹਿੰਦੂ ਨਹੀਂ, ਸਭ ਅਸੀਂ ਭਾਈਚਾਰਾ ਜੀ, ਛੱਤੀ ਕੌਮਾਂ ਦਾ ਭਾਈਚਾਰਾ ਸਾਡੇ ਪਿੰਡ ਜੀ।
ਹਾਂ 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 ਮਤਲਬ ਸਾਰਿਆਂ ਦਾ ਆਪਸੀ ਪਿਆਰ ਤੁਹਾਡੇ ਟਰੈਕਟਰ ਦੱਸ ਰਹੇ ਆ।
ਹਾਂਜੀ ਹਾਂਜੀ ਹਾਂਜੀ।
ਹੂੰ ਜਦੋਂ ਆ ਆ ਤੁਸੀਂ ਵੀ ਨਾਲ ਆਏ ਹੋ, ਤੁਸੀਂ ਮੁਸਲਮ ਭਰਾ ਹੋ, ਝੰਡਾ ਮੁਸਲਮਾਨ ਮਤਲਬ ਤੁਹਾਡਾ ਵੀ ਲੱਗਿਆ ਝੰਡਾ, ਇਸਲਾਮ ਦਾ ਵੀ, ਸਿੱਖਾਂ ਦਾ ਵੀ ਝੰਡਾ, ਇਹ ਤਿੰਨੇ ਝੰਡੇ ਤੁਸੀਂ ਜਦੋਂ ਲਾ ਕੇ ਨਿਕਲੇ ਹੋ, ਹਾਲਾਂਕਿ ਇਹ ਕਿਹਾ ਜਾਂਦਾ ਜੀ ਤੁਹਾਡੀ ਤੁਹਾਨੂੰ ਇਹ ਕਹਿੰਦੇ ਕਿ ਮੁਸਲਮਾਨ ਕੱਟੜ ਹੈ, ਇਹ ਵੀ ਇੱਕ ਸ਼ਬਦ ਵਰਤਿਆ ਜਾਂਦਾ, ਪਰ ਆਹ ਝੰਡੇ ਕੀ ਸਿੱਧ ਕਰਦੇ ਨੇ?
ਇਹ ਆਪਣੇ ਪਿਆਰ ਦੀ ਨਿਸ਼ਾਨੀ ਦਿੰਦੇ ਆ ਜੀ।
ਹੂੰ ਜਦੋਂ ਤੁਹਾਨੂੰ ਪਤਾ ਲੱਗਿਆ, ਆਪਕੋ ਹਿੰਦੀ ਸਮਝਦੇ ਆ ਕਿ ਪੰਜਾਬੀ?
ਪੰਜਾਬੀ।
ਪੰਜਾਬੀ ਸਮਝਦੇ ਆ। ਜਦੋਂ ਤੁਹਾਨੂੰ ਪਤਾ ਲੱਗਿਆ ਕਿ ਪੰਜਾਬ ਦੇ ਵਿੱਚ ਹੜ੍ਹ ਆਏ ਆ, ਕੀ ਉਦੋਂ ਮਨ ਤੇ ਗੱਲ ਆਈ?
ਮਨ ਤੇ ਇਹ ਗੱਲ ਆਈ ਹੈ ਜੀ ਵੀ ਪੰਜਾਬ ਦੇ ਮੁਸੀਬਤ ਚੱਲ ਰਿਹਾ ਹੈ, ਵੀ ਉਹਨਾਂ ਦਾ ਸਾਥ ਦਿੱਤਾ ਜਾਵੇ। ਅਸੀਂ ਹਰ ਘਰ ਘਰ ਜਾ ਕੇ ਚੰਦਾ ਇਕੱਠਾ ਕਰਕੇ ਸਹਿਯੋਗ ਕਰਿਆ ਸਾਰਿਆਂ ਦਾ, ਚੰਦਾ ਇਕੱਠਾ ਕਰਕੇ ਅੱਜ ਪੰਜਾਬ ਦੇ ਨਾਲ ਖੜ੍ਹੇ ਹਾਂ।
ਹੂੰ
ਪੰਜਾਬ 'ਚ ਮੁਸੀਬਤ ਆਈ ਹੈ, ਅਸੀਂ ਭਰਾ ਉਹਨਾਂ ਦੇ ਨਾਲ ਹੈਗੇ ਹਾਂ ਜੀ।
ਨਾਲ ਹੈ, ਮਤਲਬ ਹੁਣ ਜਾਤ ਧਰਮ ਦੀ ਗੱਲ ਨਹੀਂ ਰਹੀ ਇੱਥੇ,
ਨਹੀਂ ਜੀ, ਜੀ ਨਹੀਂ, ਬਿਲਕੁਲ ਜੀ ਨਹੀਂ, ਜਾਤ ਧਰਮ ਦਾ ਕੋਈ ਨਹੀਂ, ਨਹੀਂ।
ਕੋਈ ਜਾਤ ਧਰਮ ਦੀ ਗੱਲ ਨਹੀਂ, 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 ਸਭ ਦਾ ਪਿਆਰ ਆ ਗਿਆ,
ਸਭ ਦਾ ਪਿਆਰ ਹੈ ਜੀ, ਬਿਲਕੁਲ ਸਭ ਨੂੰ ਪਿਆਰ ਹੈ ਸਾਡਾ।
ਹਾਂ, ਸਾਰਿਆਂ ਦਾ ਸਾਰਿਆਂ ਦੇ ਸਾਰਿਆਂ ਇਕੱਠਾ ਇੱਕ ਏਕਤਾ ਹੀ ਹੈ ਸਾਡੀ ਸਾਰਿਆਂ ਦੀ।
ਏਕਤਾ ਪਿਆਰ ਨਾਲ ਗਾਉਂ ਦੇ ਵਿੱਚ ਰਹਿੰਦੇ ਹਾਂ, ਪਿਆਰ ਇੱਜ਼ਤ ਨਾਲ ਰਹਿੰਦੇ ਹਾਂ ਜੀ।
ਪਿਆਰ ਇਸ ਨਾਲ। ਜਿਵੇਂ ਆ ਤੁਹਾਡੇ ਝੰਡੇ ਇਕੱਠੇ ਨੇ, ਪਿੰਡਾਂ ਦੇ ਵਿੱਚ ਵੀ ਇਹੀ ਇਕੱਠ ਹੈ, ਕੋਈ ਫਰਕ ਨਹੀਂ ਸਮਝਿਆ ਜਾਂਦਾ।
ਬਿਲਕੁਲ, ਹਾਂਜੀ ਹਾਂਜੀ, ਬਿਲਕੁਲ ਐਵੇਂ ਆ, ਕੋਈ ਫਰਕ ਨਹੀਂ ਜੀ, ਕੋਈ ਨਹੀਂ, ਸਾਰਾ ਇਕੱਠੇ ਹੀ ਫਿਰਦੇ ਰਹਿੰਦੇ ਹਾਂ ਇੱਕ।
ਹੂੰ ਜਿਹੜਾ ਮੀਡੀਆ ਮਤਲਬ ਇਹ ਸ਼ੋਅ ਕਰਦਾ ਰਹਿੰਦਾ ਜੀ ਇਹ ਹਿੰਦੂ ਹੈ, ਮੁਸਲਮਾਨ ਆ, ਉਹ ਹੈ, ਅਸਲ ਜ਼ਮੀਨ ਤੇ ਉਹ ਚੀਜ਼ ਹੈ।
ਨਹੀਂ ਜੀ, ਉਹ ਨਹੀਂ, ਉਹ ਨਹੀਂ। ਮੀਡੀਆ ਤਾਂ ਦੇਖੋ ਆਪਦੇ ਪਟਾਕੇ ਮਾਰਦਾ ਹੀ ਰਹਿੰਦਾ ਹੈ, ਹੈ ਨਾ?
ਹੂੰ ਪਰ ਅਸਲ ਜ਼ਮੀਨ ਤੇ ਉਹ ਗੱਲ ਹੈ ਜੋ ਮਤਲਬ ਮੀਡੀਆ ਪ੍ਰਚਾਰ ਕਰਦਾ ਜੀ ਵੀ ਪਾੜਨ ਦੀਆਂ, ਮਤਲਬ ਕਈ ਕਈ ਸਾਰਾ ਮੀਡੀਆ ਨਹੀਂ ਪਰ ਕਈ ਘਟੀਆ ਮੀਡੀਆ ਜਿਹੜਾ ਉਹ ਜਿਹੜੀਆਂ ਪਾੜਨ ਦੀਆਂ ਗੱਲਾਂ ਕਰਦਾ, ਉਹ ਜ਼ਮੀਨ ਤੇ ਕੁਛ ਹੈ ਪਿੰਡਾਂ ਦੇ ਵਿੱਚ?
ਨਹੀਂ, ਉਹ ਹੈ ਨਹੀਂ ਗੇ ਜੀ।
ਨਹੀਂ ਜੀ, ਬਿਲਕੁਲ ਵੀ ਨਹੀਂ ਜੀ, ਕੋਈ ਸਾਡੇ ਜਾਇਜ਼ ਹੈ ਨਹੀਂਗਾ ਜੀ, ਨਾ ਮੀਡੀਆ ਹੈ ਜੀ।
ਹਾਂ ਹਾਂ
ਕਈ ਮੀਡੀਆ ਕਹਿ ਰਿਹਾ ਜੀ ਇਹ ਹਿੰਦੂ ਹੈ ਜੀ, ਇਹ ਪੰਜਾਬੀ ਹੈ, ਖਾਲਿਸਤਾਨੀ ਹੈ। ਸਾਡੇ ਪਿੰਡ 'ਚ ਕੋਈ ਇਹੋ ਜਿਹਾ ਨਹੀਂ, ਛੱਤੀ ਕੌਮਾਂ ਰਹਿੰਦੀਆਂ ਸਾਡੇ ਪਿੰਡ 'ਚ, ਕੋਈ ਸਾਡੇ ਕੋਈ ਦਿੱਕਤ ਨਹੀਂ, ਵਧੀਆ ਇੱਕ ਦੂਜੇ ਨਾਲ ਮਿਲ ਕੇ ਰਹਿੰਦੇ ਆ। ਤੇ ਸਾਡਾ ਇੱਕ ਹੋਰ ਉਪਰਾਲਾ ਜੀ, ਅੱਗੇ ਜਦੋਂ ਹੜ੍ਹਾਂ ਦਾ ਪਾਣੀ ਘਟੂਗਾ ਅਸੀਂ ਡੀਜ਼ਲ ਵੀ ਲੈ ਕੇ ਆਵਾਂਗੇ ਜੀ। ਇੱਥੇ ਪੰਜਾਬ ਦੇ ਨਾਲ ਤਨ ਮਨ ਧਨ ਦੇ ਨਾਲ ਖੜ੍ਹੇ ਹਾਂ ਜੀ ਬਿਲਕੁਲ।
ਹੂੰ
ਸਾਡੇ ਤੋਂ ਘੱਟ ਤੋਂ ਘੱਟ ਦੋ ਹਜ਼ਾਰ ਲੀਟਰ ਡੀਜ਼ਲ ਅਸੀਂ ਦੇ ਕੇ ਜਾਣੇ ਪੰਜਾਬ 'ਚ।
ਦੋ ਹਜ਼ਾਰ ਲੀਟਰ ਦੀ ਬਹੁਤ ਵੱਡੀ ਗੱਲ ਹੈ।
ਹਾਂਜੀ
ਸਾਰਿਆਂ ਦਾ ਹੀ ਇਹ ਪਿਆਰ ਆ ਉੱਥੇ?
ਹਾਂਜੀ, ਸਭ ਦਾ ਜੀ।
ਹਾਂਜੀ, ਸਭ ਦਾ ਹੀ ਇਹ ਪਿਆਰ ਆ।
ਹਾਂਜੀ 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 ਹਾਂਜੀ, ਸਾਰੇ ਹੀ, ਸਾਰੇ ਸਾਰੇ, ਕੋਈ ਦਿੱਕਤ ਨਹੀਂ ਜੀ।
ਜਦੋਂ ਆਵਾਜ਼ ਦਿੱਤੀ ਫਿਰ ਸਾਰੇ ਹੀ ਆ ਗਏ। ਹੂੰ ਕੋਈ ਦੇਖ
ਇੱਕ ਤਰ੍ਹਾਂ ਭਾਈਚਾਰੇ ਵਾਂਗੂ ਰਹਿੰਦੇ ਹਾਂ ਜੀ।
ਭਾਈਚਾਰੇ
ਵਿਆਹ ਸ਼ਾਦੀ ਇਕੱਠੇ ਰਹਿਣਾ, ਇਕੱਠੇ ਖਾਣਾ ਪੀਣਾ, ਕੋਈ ਐਸੀ ਗੱਲ ਵੀ ਨਹੀਂ ਅਸੀਂ ਅੱਡ ਅੱਡ ਖਾ ਲਈਏ ਵੀ ਸਾਨੂੰ ਕੋਈ ਐਸਾ ਨਹੀਂ, ਅਸੀਂ ਇੱਕ ਥਾਲੀ 'ਚ ਵੀ ਖਾ ਲੈਂਦੇ ਹਾਂ, ਸਾਨੂੰ ਕੋਈ ਦਿੱਕਤ ਨਹੀਂ ਜੀ।
ਇਕੱਠੇ ਇਹੋ ਜਿਹੀ ਗੱਲ ਮੈਂ ਕਹਿੰਦਾ ਮਤਲਬ ਇਹੀ ਪਿਆਰ ਹੈ। ਮਤਲਬ ਜਿਵੇਂ ਹੁਣ ਤੁਸੀਂ ਸਾਰੇ, ਮੈਂ ਵੇਖਿਆ ਤੁਹਾਡੇ ਨਾਲ ਸਾਰੇ ਨੌਜਵਾਨ, ਜਦੋਂ ਇਹ ਗੱਲ ਆਈ ਕਿ ਪੰਜਾਬ ਜਾਣਾ ਹੈ, ਮਤਲਬ ਉਦੋਂ ਫਿਰ ਤਿਆਰ ਮਿੰਟ 'ਚ ਹੀ ਹੋ ਗਏ ਸਾਰੇ?
ਹਾਂਜੀ ਹਾਂਜੀ,
ਹਾਂਜੀ ਹਾਂਜੀ ਬਿਲਕੁਲ ਤਿਆਰ ਸੀ ਜੀ।
ਅਸੀਂ ਤਾਂ ਪੰਜ ਚਾਰ ਜਾਣੇ ਤਿਆਰ ਸੀਗੇ।
ਅਸੀਂ ਤਾਂ ਹਜੇ ਤਾਂ ਪੰਜ ਚਾਰ ਜਾਣੇ ਤਿਆਰ ਸੀ, ਜੋ ਰਾਤ ਉਹਨਾਂ ਨੂੰ ਪਤਾ ਲੱਗਿਆ ਵੀ ਟਰਾਲੀਆਂ ਚੱਲ ਰਹੀਆਂ ਅੱਜ, ਤੇ ਸਾਡੇ ਨਾਲ ਬਹੁਤ ਜ਼ਿਆਦਾ ਨੌਜਵਾਨ ਵੀ ਇਕੱਠੇ ਹੋਏ ਆ ਕਿ ਪਿੱਛੋਂ ਗੱਡੀਆਂ ਵੀ ਆ ਰਹੀਆਂ ਜੀ ਸਾਡੀਆਂ।
ਪਿੱਛੋਂ ਗੱਡੀਆਂ ਵੀ ਆ ਗਈਆਂ।
ਹਾਂਜੀ ਹਾਂਜੀ, ਗੱਡੀਆਂ ਆ ਕੇ ਸਾਡੇ ਨਾਲ ਰਸਤ ਵਡਾਉਣਗੇ ਜੀ ਪਿੰਡਾਂ 'ਚ ਜਾ ਕੇ।
ਹੂੰ
ਅਸੀਂ ਹੜ੍ਹ ਪੀੜਤਾਂ ਦੇ ਬਿਲਕੁਲ ਸਾਥ ਨਾਲ ਹੈ ਜੀ, ਬਿਲਕੁਲ।
ਨਾਲ ਤਾਂ ਬਾਈਆਂ ਦੀ ਜਿਵੇਂ ਪਿੰਡ 'ਚ ਏਕਤਾ, ਬਾਈਆਂ ਦੀ ਜਿਵੇਂ ਪਿਆਰ ਹੈ, ਉਹੀ ਇਹਨਾਂ ਦੇ ਟਰੈਕਟਰਾਂ ਤੋਂ ਝਲਕਦਾ।
ਹਾਂਜੀ ਹਾਂਜੀ।
ਇੱਕ ਝੰਡਾ ਖਾਲਸੇ ਦਾ, ਇੱਕ ਝੰਡਾ ਇਸਲਾਮ ਦਾ ਤੇ ਇੱਕ ਝੰਡਾ ਬਜਰੰਗ ਬਲੀ ਦਾ। ਮਤਲਬ ਜੋ ਤਿੰਨੇ ਧਰਮਾਂ ਦਾ ਪਿਆਰ ਜਿਸ ਤਰੀਕੇ ਦੇ ਨਾਲ ਮੀਡੀਆ ਪ੍ਰਚਾਰ ਦਾ, ਉਹ ਸਾਰਿਆਂ ਨੂੰ ਤੋੜਦਾ, ਸਾਰੀਆਂ ਹੱਦਬੰਦੀਆਂ ਨੂੰ। ਕੁਝ ਸਾਡੇ ਵੀ ਇੱਥੇ ਘਟੀਆ ਬੰਦੇ ਬੈਠੇ ਜਿਹੜੇ ਸਾਰਾ ਦਿਨ ਇੱਥੇ ਜਾਤ ਧਰਮ ਤੇ ਗੱਲ ਕਰਦੇ ਆ, ਪਰ ਨਹੀਂ ਹੈ ਅਜਿਹਾ ਕੁਛ। ਰਾਜਸਥਾਨ ਤੋਂ ਆਏ ਵੀਰਾਂ ਦੇ ਟਰੈਕਟਰ ਇਹੀ ਸੁਨੇਹਾ ਦੇ ਰਹੇ ਆ ਕਿ ਮੁਸੀਬਤ ਦੇ ਸਮੇਂ ਅਸੀਂ ਕਿਵੇਂ ਇਕੱਠੇ ਹੋ ਕੇ ਲੜਨਾ ਤੇ ਕਿਵੇਂ ਸਾਡਾ ਆਪਸੀ ਪਿਆਰ ਹੈ। ਸਾਰੇ ਧਰਮਾਂ ਦੇ ਲੋਕ ਇੱਥੇ ਖੜੇ ਆ, ਪਿੱਛੇ ਕਹਿੰਦੇ ਆ ਬਾਈ ਆ ਰਹੇ ਆ। ਸੋ ਇਹੀ ਚੀਜ਼ ਸੁਨੇਹਾ ਦਿੰਦੀ ਹੈ ਕਿ ਪੰਜਾਬ, ਬਾਈ ਇਹ ਵੀ ਕਹਿੰਦੇ ਆ ਕਿ ਪੰਜਾਬ ਸਾਨੂੰ ਪਾਣੀ ਦਿੰਦਾ ਤਾਂ ਅੱਜ ਪੰਜਾਬ ਨੂੰ ਲੋੜ ਆ ਤਾਂ ਅਸੀਂ ਜਾਨ ਤੱਕ ਵੀ ਦੇ ਦਿਆਂਗੇ। ਮਤਲਬ ਆਧਾਰਨਾ ਖਤਮ ਹੋ ਗਈਆਂ। ਇਹ ਹੜ੍ਹਾਂ ਨੇ ਪੰਜਾਬ ਨੂੰ ਜੋ ਦੇਤਾ ਉਹ ਵੀ ਪੰਜਾਬ ਤੋਂ ਸਾਂਭਿਆ ਨਹੀਂ ਜਾ ਰਿਹਾ ਕਿ ਜੋ ਪੰਜਾਬ ਨੂੰ ਪਿਆਰ ਬਾਹਰਲਿਆਂ ਸੂਬਿਆਂ ਤੋਂ ਤੇ ਸਾਰੇ ਧਰਮਾਂ ਤੋਂ ਮਿਲ ਰਿਹਾ।